ਲੋਟ ਪੋਟ ਹੁੰਦਾ ਸਿੱਖ ਹੱਸ ਹੱਸ ਜੀ, ਸਚੇ ਪਾਤਸ਼ਾਹ ਦਾ ਗਾਂਵਦਾ ਹੈ ਜਸ ਜੀ। ਲੋਟ ਪੋਟ ਹੁੰਦਾ ਸਿੱਖ ਹੱਸ ਹੱਸ ਜੀ, ਸਚੇ ਪਾਤਸ਼ਾਹ ਦਾ ਗਾਂਵਦਾ ਹੈ ਜਸ ਜੀ। ਮਾਲਵਾ ਹੈ ਦੇਸ ਤੇ ਕਸੇਰਾ ਨਾਮ ਹੈ, ਨੌਕਰੀ ਪਰਾਈ ਚਿਰਾਂ ਤੋਂ ਕਮਾਮ ਹੈ, ਨੌਕਰੀ ਪਰਾਈ ਚਿਰਾਂ ਤੋਂ ਕਮਾਮ ਹੈ। ਬੇੜਾ ਪਾਰ ਠੀਕ ਹੈ ਇਮਾਨਦਾਰੀ ਦਾ, ਸ਼ੌਕ ਮੈਨੂੰ ਮੁੱਢੋਂ ਘੋੜੇ ਦੀ ਸਵਾਰੀ ਦਾ। ਹੋ ਬੇੜਾ ਪਾਰ ਠੀਕ ਹੈ ਇਮਾਨਦਾਰੀ ਦਾ, ਸ਼ੌਕ ਮੈਨੂੰ ਮੁੱਢੋਂ ਘੋੜੇ ਦੀ ਸਵਾਰੀ ਦਾ। ਰਹਿਣੀ ਮਜ਼ਦੂਰੀ ਨਾ ਦੀ ਹਰਾਮ ਹੈ, ਨੌਕਰੀ ਪਰਾਈ ਚਿਰਾਂ ਤੋਂ ਕਮਾਮ ਹੈ, ਨੌਕਰੀ ਪਰਾਈ ਚਿਰਾਂ ਤੋਂ ਕਮਾਮ ਹੈ। ਹੋ ਰੋਜ਼ ਦਾ ਰੁਪਈਆ ਜਮ੍ਹਾਂ ਕਰਵਾਵਾਂ ਮੈਂ, ਲਵਾਂਗਾ ਇਕੱਠੀ ਜਦੋਂ ਘਰ ਜਾਵਾਂ ਮੈਂ। ਰੋਜ਼ ਦਾ ਰੁਪਈਆ ਜਮ੍ਹਾਂ ਕਰਵਾਵਾਂ ਮੈਂ, ਲਵਾਂਗਾ ਇਕੱਠੀ ਜਦੋਂ ਘਰ ਜਾਵਾਂ ਮੈਂ। ਢੰਗ ਨਾਲ ਹੋਮ ਦਾ ਇਕੱਠਾ ਦਾਮ ਹੈ, ਨੌਕਰੀ ਪਰਾਈ ਚਿਰਾਂ ਤੋਂ ਕਮਾਮ ਹੈ, ਨੌਕਰੀ ਪਰਾਈ ਚਿਰਾਂ ਤੋਂ ਕਮਾਮ ਹੈ। ਹਰਾ ਹਰਾ ਘਾਹ ਖੋਲ ਕੇ ਲਿਆਵਾਂ ਮੈਂ, ਸਚੇ ਪਾਤਸ਼ਾਹ ਦੇ ਘੋੜਿਆਂ ਨੂੰ ਪਾਵਾਂ ਮੈਂ। ਹਰਾ ਹਰਾ ਘਾਹ ਖੋਲ ਕੇ ਲਿਆਵਾਂ ਮੈਂ, ਸਚੇ ਪਾਤਸ਼ਾਹ ਦੇ ਘੋੜਿਆਂ ਨੂੰ ਪਾਵਾਂ ਮੈਂ। ਜਿਹਦੀ ਦਰਗਾਹ 'ਚ ਮਿਲਦਾ ਆਰਾਮ ਹੈ, ਨੌਕਰੀ ਪਰਾਈ ਚਿਰਾਂ ਤੋਂ ਕਮਾਮ ਹੈ, ਨੌਕਰੀ ਪਰਾਈ ਚਿਰਾਂ ਤੋਂ ਕਮਾਮ ਹੈ।
ਰਹੇ ਸਦਾ ਸੋਹਣੇ ਘੋੜਿਆਂ ਦੇ ਪਾਸ ਜੀ। ਸ਼ੇਰ ਸਿੰਘ ਚਿੱਤ ਮੇਰਾ ਨਾ, ਸ਼ੇਰ ਸਿੰਘ ਚਿੱਤ ਮੇ ਨਾ ਹੋਰ ਆਸ ਜੀ। ਹੋ ਰਹਾ ਸਦਾ ਸੋਹਣੇ ਘੋੜਿਆਂ ਦੇ ਪਾਸ ਜੀ। ਸ਼ੇਰ ਸਿੰਘ ਚਿੱਤ ਮੇ ਨਾ ਹੋਰ ਆਸ ਜੀ। ਰੱਜ ਜਾਂਦਾ ਚਿੱਤ ਦੇਖ ਸੁਬਾ ਸ਼ਾਮ ਹੈ, ਨੌਕਰੀ ਪਰਾਈ ਚਿਰਾਂ ਤੋਂ ਕਮਾਮ ਹੈ, ਨੌਕਰੀ ਪਰਾਈ ਚਿਰਾਂ ਤੋਂ ਕਮਾਮ ਹੈ।